ਸਤਿ ਸ੍ਰੀ ਅਕਾਲ ਜੀ, Bhullar Dairy Farm 'ਚ ਤੁਹਾਡਾ ਸਵਾਗਤ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਸਾਰੇ ਵੀ ਆਪਣੇ ਫਾਰਮ ਦੇ ਉੱਪਰ ਡੇਅਰੀ ਫਾਰਮ ਦੀ ਟ੍ਰੇਨਿੰਗ ਚੱਲਦੀ ਰਹਿੰਦੀ ਹੈਗੀ, ਤੇ ਜਿਵੇਂ ਹੁਣ ਮਾਰਚ ਦਾ ਬੈਚ ਚੱਲਿਆ ਸੀਗਾ ਤੇ ਇਹ ਤੋਂ ਬਾਅਦ ਹੀ ਅਗਲਾ ਬੈਚ ਹੀ ਫੇਰ ਅਗਲੇ ਮਾਰਚ ਦੇ ਵਿੱਚ ਹੀ ਹੈਗਾ, ਤੇ ਉਹਦਾ ਸਾਡਾ ਅੱਜ ਟ੍ਰੇਨਿੰਗ ਦਾ ਲਾਸਟ ਡੇ ਹੈਗਾ, ਤੇ ਉਹਦੇ ਤੁਹਾਨੂੰ ਅਸੀਂ ਰਿਵਿਊ ਦੇਵਾਂਗੇ ਜਿਹੜੇ ਸਾਡੇ ਵੀਰ ਬ੍ਰਦਰ ਆਏ ਸੀ ਟ੍ਰੇਨਿੰਗ ਕਰਨ, ਵੀ ਉਹਨਾਂ ਨੂੰ ਟ੍ਰੇਨਿੰਗ ਕਿਸ ਤਰ੍ਹਾਂ ਦੀ ਲੱਗੀ ਤੇ ਕੀ ਕੁਝ ਸਿੱਖਿਆ ਉਹਨਾਂ ਨੇ, ਤੇ ਅੱਗੇ ਅ, ਜਿਹੜੇ ਫਾਰਮਰ ਦਾ ਜਾਂ ਟ੍ਰੇਨਿੰਗ ਕਰਨਾ ਚਾਹੁੰਦੇ ਉਹਨਾਂ ਨੂੰ ਕੀ ਕਹਿਣਾ ਚਾਹੁ- ਅ, ਕੀ ਕਹਿਣਾ ਚਾਹੁੰਦੇ ਆ, ਉਹ ਤੁਹਾਨੂੰ ਅੱਗੇ ਸਾਰੇ ਰਿਵਿਊ ਆਪਦੇ ਦੇਣਗੇ।
ਸਤਿ ਸ੍ਰੀ ਅਕਾਲ ਜੀ, ਅਸੀਂ ਐਮਪੀ ਗਵਾਲੀਅਰ ਤੋਂ ਆਏ ਹੋਏ ਹਾਂ। ਅਸੀਂ ਡੇਅਰੀ ਫਾਰਮ ਨਵਾਂ ਚਾਲੂ ਕਰਨਾ ਸੀ ਤਾਂ ਅਸੀਂ ਉੱਥੋਂ ਪਹਿਲਾਂ ਵੀਰ ਜੀ ਉਹਨਾਂ ਦੇ ਵੀਡੀਓ ਵੇਖਦੇ ਸੀਗੇ ਅਤੇ ਸਾਨੂੰ ਲੱਗਾ ਕਿ ਪਹਿਲਾਂ ਆਪਾਂ ਡੇਅਰੀ ਫਾਰਮ ਦੀ ਟ੍ਰੇਨਿੰਗ ਲੈਣੀ ਚਾਹੀਦੀ, ਉਸ ਤੋਂ ਬਾਅਦ ਆਪਾਂ ਸਟਾਰਟ ਕਰਾਂਗੇ। ਸੋ ਅਸੀਂ ਇੱਥੋਂ ਆਏ ਅਤੇ ਇਹਨਾਂ ਨੂੰ ਸਾਨੂੰ ਪਤਾ ਲੱਗਾ ਕਿੱਦਾਂ ਆਪਾਂ ਬਰੀਡਿੰਗ 'ਤੇ ਕੰਮ ਕਰ ਸਕਦੇ ਹਾਂ, ਕਿੱਦਾਂ ਆਪਾਂ ਬਰੀਡ ਆਪਾਂ ਚੂਜ਼ ਕਰ ਸਕਦੇ ਹਾਂ, ਕੀ ਕੀ ਆਪਾਂ ਨੂੰ ਉਹਦੇ ਸਾਈਲੇਜ ਪਾਉਣਾ ਵਾ, ਕਿੰਨੀ ਫੀਡ ਪਾਉਣੀ ਆ, ਕਿੰਨਾ ਸਾਰਾ ਕੁਛ ਕਰਨਾ। ਇਹਨਾਂ ਨੇ ਬਾਕੀ ਸਾਨੂੰ ਸ਼ੁਰੂਆਤ ਤੋਂ ਲੈ ਕੇ ਸਾਰਾ ਕੁਛ ਬਹੁਤ ਵਧੀਆ ਜਾਣਕਾਰੀ ਦਿੱਤੀ ਆ। ਸੋ ਹੁਣ ਅਸੀਂ ਅੱਗੇ ਜਾ ਕੇ ਆਪਣਾ ਜੋ ਵੀ ਕਰਾਂਗੇ, ਉਸ ਹਿਸਾਬ ਨਾਲ ਕਰਾਂਗੇ।
ਹਾਂਜੀ, ਮੈਂ ਹਰਪਿੰਦਰ ਬਠਿੰਡੇ ਤੋਂ ਤੇ ਮੈਂ Bhullar Dairy Farm ਵਿੱਚ ਟ੍ਰੇਨਿੰਗ ਕਰਨ ਆਇਆ ਗਾ ਤੇ ਮੈਨੂੰ ਬਹੁਤ ਵਧੀਆ ਲੱਗਿਆ। ਜਿਵੇਂ ਕਿ ਬਾਈ ਨੇ ਸਾਨੂੰ ਸਾਰੀ ਨੌਲੇਜ ਦਿੱਤੀ, ਵੱਛੀ ਤੋਂ ਲੈ ਕੇ ਮਿਲਕਿੰਗ ਤੱਕ, ਗਾਂ ਨੂੰ ਆਪਾਂ ਕਿਵੇਂ ਤਿਆਰ ਕਰਨਾ, ਕੀ ਖਵਾਉਣਾ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਉਸ ਬਾਰੇ ਤੇ ਸ਼ੈੱਡ ਬਾਰੇ ਵੀ ਬਹੁਤ ਵਧੀਆ ਦੱਸਿਆ।
ਦੇ ਵਿੱਚ ਸਾਡਾ ਇੱਕ ਨਵਾਂ ਵੀਰ ਜੁੜਿਆ ਸਾਡੇ ਨਾਲ। ਜਿਵੇਂ ਆਪਾਂ ਗਾਵਾਂ ਦੀ ਤਾਂ ਸਿਹਤ ਦਾ ਤੇ ਨਿਊਟ੍ਰੀਸ਼ਨ ਦਾ ਧਿਆਨ ਰੱਖਦੇ ਰਹਿੰਦੇ ਹਾਂ ਹਨਾ, ਗੱਲ ਕਰ ਗਾਵਾਂ ਦੀ ਸਿਹਤ ਤੋਂ ਪਹਿਲਾਂ ਗਾਵਾਂ ਦੇ ਮਾਲਕ ਦੀ ਸਿਹਤ ਵੀ ਸਹੀ ਹੋਣੀ ਚਾਹੀਦੀ ਹੈ, ਤੰਦਰੁਸਤ ਹੋਣੀ ਚਾਹੀਦੀ ਹੈਗੀ, ਆਪਾਂ ਫਿੱਟ ਹੋਣੇ ਚਾਹੀਦੇ। ਜੇ ਆਪਾਂ ਫਿੱਟ ਤੇ ਤੰਦਰੁਸਤ ਹੈਗੇ ਹਾਂ, ਫੇਰ ਹੀ ਆਪਾਂ ਆਪਣੇ ਗਾਵਾਂ ਦਾ ਧਿਆਨ ਰੱਖ ਸਕਦੇ ਹਾਂ। ਇਸ ਲਈ ਆਪਣੀ ਤੁਸੀਂ ਨਿਊਟ੍ਰੀਸ਼ਨ ਨੂੰ ਵੀ ਵਧੀਆ ਬਣਾਉਣ ਲਈ ਤੇ ਆਪਣੇ ਵੀਰ ਦੀ ਆਈਡੀ ਹੈ ਸਿੱਧੂ ਬੀਸਟ ਦੇ ਨਾਂ ਤੇ, ਉਹਦਾ ਤੁਹਾਨੂੰ ਅਸੀਂ ਲਿੰਕ ਵੀ ਪਾਵਾਂਗੇ ਤੇ ਉਹਨੂੰ ਫੋਲੋ ਜ਼ਰੂਰ ਕਰਿਓ। ਤੇ ਆਪਾਂ ਵੱਧ ਤੋਂ ਵੱਧ ਆਪਦੀ ਸਿਹਤ ਦਾ ਵੀ ਪਹਿਲਾਂ ਧਿਆਨ ਰੱਖੀਏ, ਫੇਰ ਹੀ ਆਪਾਂ ਆਪਦੀ ਆਪਾਂ ਤੰਦਰੁਸਤ ਹਾਂ, ਫੇਰ ਹੀ ਆਪਾਂ ਗਾਵਾਂ ਨੂੰ ਤੰਦਰੁਸਤ ਦੇਖ ਸਕਦੇ ਹਾਂਗੇ।
ਮੈਂ ਬੰਟੀ ਜੀ ਰਾਜਸਥਾਨ ਤੋਂ, ਅਤੇ ਬਹੁਤ ਵਧੀਆ ਨੌਲੇਜ ਮਿਲੀ ਹੈ ਅਤੇ ਫੀਡ ਬਾਰੇ ਸਿੱਖਣ ਨੂੰ ਮਿਲਿਆ ਹੈਗਾ। ਜਿਵੇਂ ਸਾਡੇ ਏਰੀਏ ਦੇ ਵਿੱਚ ਹੁਣ ਇੱਕ ਹੀ ਫੀਡ ਹਰੇਕ ਪਸ਼ੂ ਨੂੰ, ਕਾਫ ਹੋਵੇ ਭਲਾ ਗ- ਗੱਭਣ ਹੋਵੇ, ਇੱਕ ਹੀ ਫੀਡ ਚੱਲਦੀ ਹੈ। ਸਾਨੂੰ ਉੱਥੇ ਨੌਲੇਜ ਨਹੀਂ ਸੀਗੀ ਵੀ ਅੱਡ ਅੱਡ ਫੀਡ ਅੱਡ ਅੱਡ ਪਾਉਣੀ ਪੈਂਦੀ ਹੈ ਅੱਡ ਅੱਡ ਤਰੀਕੇ ਨਾਲ। ਉਹ ਬਹੁਤ ਵਧੀਆ ਸਿੱਖਣ ਨੂੰ ਮਿਲਿਆ ਅਤੇ ਨਾਲੇ ਡਰਾਈ ਮੀਟਰ ਦਾ ਉਸ ਹਿਸਾਬ ਨਾਲ ਪਤਾ ਲੱਗਿਆ ਵੀ ਗਾਂ ਦਾ ਕੱਢਣ ਦਾ ਅਤੇ ਇੱਕ ਇਸ ਹਿਸਾਬ ਨਾਲ ਉਹਨੂੰ ਗਾਂ ਪਾਉਣੇ ਆਪਣੇ, ਅਤੇ ਇਸ ਕਰਕੇ ਬਹੁਤ ਵਧੀਆ ਲੱਗਿਆ ਅਤੇ ਸਿੱਖਣ ਨੂੰ ਮਿਲਿਆ ਸਾਨੂੰ।
ਹਾਂਜੀ, ਮੈਂ ਹਰਿਆਣਾ ਕੈਥਲ ਤੋਂ ਬਿਲੋਂਗ ਕਰਦਾ।
ਜੇ ਉਹ
ਮੈਂ ਪੰਜ ਦਿਨ ਹੋ ਗਏ ਮੈਂ ਇੱਥੇ ਹੀ ਰਹਿਣ ਦਿਆਂ। ਖਾਣਾ ਪੀਣਾ ਬਹੁਤ ਹੀ ਵਧੀਆ ਦਿੰਦੇ ਨੇ ਅਤੇ ਰਹਿਣ ਸਹਿਣ ਦੀ ਪੂਰੀ ਫੈਸਿਲਿਟੀ ਹੈਗੀ ਇਹਨਾਂ ਦੀ ਇੱਥੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਆਪਣੇ ਘਰ ਵਰਗੀ ਗੱਲ ਇੱਥੇ ਜੀ। ਬਾਕੀ ਫਾਰਮ ਦੀ ਗੱਲ ਹੈ ਜੀ, ਉੱਥੇ ਆਪਾਂ ਨੂੰ ਬਹੁਤ ਇਹਨਾਂ ਨੇ ਹੈਲਪ ਕੀਤੀ, ਜਿਵੇਂ ਆਪਣਾ ਗਾਵਾਂ ਦੇ ਵਿੱਚ ਕਿਵੇਂ ਆਪਾਂ ਮੈਨੇਜਮੈਂਟ ਕਰਨੀ ਹੈ, ਫੀਡ ਮੈਨੇਜਮੈਂਟ ਹੋ ਗਈ, ਸਪਲੀਮੈਂਟ ਕਿਵੇਂ ਦੇਣੇ ਗਾਂ ਨੂੰ, ਬਹੁਤ ਹੀ ਵਧੀਆ ਇਹਨਾਂ ਨੇ ਆਪਾਂ ਨੂੰ ਟੀਚ ਕੀਤਾ। ਇਸ ਲਈ ਆਪਾਂ thank you ਕਰਦੇ ਹਾਂ ਤੁਹਾਡਾ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਮੁਖ ਸਿੰਘ, ਜ਼ਿਲ੍ਹਾ ਮੋਗਾ।
ਤਾਂ ਆਪਾਂ ਨੂੰ ਚੈਨਲ ਤੇ ਪਤਾ ਲੱਗਾ ਕਿ ਭੁੱਲਰ ਸਾਹਿਬ ਟ੍ਰੇਨਿੰਗ ਦਾ ਕੰਮ ਸ਼ੁਰੂ ਕੀਤਾ ਹੋਇਆ ਤੇ ਆਪਾਂ ਇੱਥੇ ਆਏ ਤੇ ਇੱਥੋਂ ਆਣ ਕੇ ਆਪਾਂ ਨੂੰ ਇਹ ਪਤਾ ਲੱਗਾ ਕਿ ਪਸ਼ੂ ਤਾਂ ਆਪਾਂ ਤਾਂ ਪਹਿਲਾਂ ਤੋਂ ਵੀ ਰੱਖੇ ਹੋਏ ਆ ਤੇ ਉਹਨਾਂ ਨੂੰ ਕਿਵੇਂ ਮੈਨੇਜ ਕਰਨਾ, ਉਹਨਾਂ ਨੂੰ ਮਤਲਬ ਗਾਂ ਦੇ ਸੂਣ ਤੋਂ ਲੈ ਕੇ ਕਾਫ ਡਰਾਈ ਕਰਨ ਤੇ ਤੇ ਫਰੈਸ਼ ਕਾਓ ਤੱਕ ਆਪਾਂ ਕਿੱਦਾਂ ਲੈ ਕੇ ਜਾਣਾ ਹੈ, ਕਿੱਦਾਂ ਉਹਦਾ ਸਾਰਾ ਫੀਡ ਦਾ ਮੈਨੇਜਮੈਂਟ ਕਰਨਾ ਹੈ, ਕਿੱਦਾਂ ਉਹਨੂੰ ਸਪਲੀਮੈਂਟ ਦੇਣੇ ਆ, ਕਿੱਦਾਂ ਉਹਦਾ ਰੱਖ ਰਖਾਓ ਕਰਨਾ ਹੈ, ਕਿੱਦਾਂ ਆਪਾਂ ਉਹਨੂੰ ਗਰਮੀ ਤੋਂ ਬਚਾਉਣਾ ਹੈ, ਕਿੱਦਾਂ ਆਪਾਂ ਉਹਨੂੰ ਠੰਡ ਤੋਂ ਬਚਾਉਣਾ ਹੈ। ਤੋ ਸਾਰਾ ਹੀ ਮੇਰੇ ਹਿਸਾਬ ਦੇ ਨਾਲ ਤਾਂ A to Z ਆਪਾਂ ਨੂੰ ਸਾਰੀ ਜਾਣਕਾਰੀ ਮਿਲ ਗਈ ਹੈ। ਤੇ ਬਾਕੀ ਰਿਹਾਇਸ਼ ਦੀ ਗੱਲ ਰਹੀ, ਆਪਾਂ ਮਤਲਬ ਹਫਤੇ ਤੋਂ ਇਸ ਇੱਥੇ ਰਹਿ ਰਹੇ ਹਾਂ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ, ਕੋਈ ਖਾਣ ਦੀ ਨਹੀਂ, ਕੋਈ ਪੀਣ ਦੀ ਨਹੀਂ, ਕੋਈ ਨਹਾਉਣ ਧੋਣ ਦੀ ਨਹੀਂ, ਸਾਰਾ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ। ਤੋਂ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ।
ਧੰਨਵਾਦ ਜੀ।